ਹੁਣ ਤੱਕ ਹੁਣ ਤੱਕ ਛੱਤੀ ਕਰੋੜ ਪੈਂਡਿੰਗ ਆ।
ਇਹ ਚੋਂ ਕਿੰਨਾ ਪੈਂਡਿੰਗ ਹੈ ਜੀ?
ਛੱਤੀ ਕਰੋੜ।
ਇਹ ਕਿੰਨਾ ਹੈ? ਇਹ ਕਿਹੜਾ ਸਾਲ ਹੈ ਜੀ?
ਹੁਣ ਤੱਕ ਜੀ ਛੇ ਕਰੋੜ ਛੇ ਕਰੋੜ ਸੱਠ ਲੱਖ ਪੈਂਡਿੰਗ।
ਇਹ ਟੋਟਲ ਕਿੰਨਾ ਹੈ?
ਟੋਟਲ ਆਇਆ ਤੀਹ ਕਰੋੜ ਉਨੱਤੀ ਲੱਖ। ਇਹ ਉਹਨੂੰ ਵੀ ਬੁਲਾ।
ਤੀਹ ਕਰੋੜ। ਇਹ ਇਹਦੇ ਪੈਂਡਿੰਗ ਕਿੰਨਾ ਜੀ?
ਵੈਸੇ ਹੀ ਉਹਨੂੰ ਵੀ ਬੁਲਾ ਲਓ।
ਇਹ ਉਹਨੂੰ ਫੋਨ ਮਾਰੋ ਜੀ, ਉਹਨੂੰ ਕਹੋ ਉਰੇ ਬੁਲਾ ਆ ਜਾ।
ਚਾਰ ਕਰੋੜ ਹੀ ਉਹ ਗੱਲ ਹੀ ਨਹੀਂ ਸੁਣਦੇ ਸੀ। ਮੈਂ ਕਿ ਮੈਂ ਗਰੁੱਪਾਂ 'ਚ ਮੱਥਾ ਮਾਰੀ ਜਾਂਦੀ ਕੋਲੇ।
ਨਹੀਂ ਜੀ, ਇਹ 'ਚ ਇੱਕ ਮਿੰਟ, ਟੋਟਲ ਕਿੰਨਾ ਪੈਂਡਿੰਗ ਹੈ?
ਇਹ ਇਹ 'ਚ ਤਾਂ ਥੋੜਾ ਹੀ ਹੈ ਖੈਰ, ਛੇ ਕਰੋੜ ਸੱਠ ਲੱਖ, ਪਰ ਇਹ ਵੀ ਜ਼ਿਆਦਾ ਹੀ ਹੈ। ਹੁਣ ਤਾਂ ਸਰਕਾਰ ਨੂੰ ਤਾਂ ਤੁਰੰਤ ਭੇਜਣਾ ਹੁੰਦਾ। ਹਾਂ ਹਾਂਜੀ, ਨਹੀਂ, ਉਹ ਵਿਵੇਕੀ ਗ੍ਰਾਂਟ 'ਚ ਹੈ ਜੀ।
ਓਕੇ, ਇਹ ਫਿਰ ਮੈਂ ਉੱਥੇ ਲਿਖਦਾ।
ਹਾਂਜੀ, ਵਿਵੇਕੀ ਗ੍ਰਾਂਟ ਚਾਰ।
गुड। हाँ हाँ जी, हाँ जी सर, एक यहाँ पे ना हमारे नाभा ब्लॉक में हमारा जो ब्लॉक है, एक सेकंड सर।
ਗੱਲ ਹੀ ਨਹੀਂ ਸੁਣਦੇ ਸੀ। ਮੈਂ ਕਿ ਮੈਂ ਗਰੁੱਪਾਂ 'ਚ ਮੱਥਾ ਮਾਰੀ ਜਾਂਦੀ। ਨਹੀਂ ਜੀ, ਇਹ ਨਾ ਸਰਕਾਰ ਵੱਲੋਂ ਜਿਹੜੀਆਂ ਗ੍ਰਾਂਟਾਂ ਆਉਂਦੀਆਂ ਵੱਖ-ਵੱਖ ਸਕੀਮਾਂ ਵਾਸਤੇ, ਤੇ ਉਹ ਯੂਸੀ ਅਸੀਂ ਤਿੰਨ ਮਹੀਨੇ ਦੇ ਵਿੱਚ ਕੰਮ ਕਰਵਾ ਕੇ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਸਰਕਾਰ ਨੂੰ ਭੇਜਣਾ ਹੁੰਦਾ ਹੈ, ਤੇ ਕਈ ਸਾਲਾਂ ਦੇ ਪੈਂਡਿੰਗ ਪਏ ਆ ਯੂਸੀ।
ਇਹ ਕਿਹੜੇ ਕਿਹੜੇ ਸਾਲ ਦੇ ਨੇ, ਦੱਸ ਸਕਦੇ ਹੋ?
ਪਿਛਲੇ ਸਾਲਾਂ ਦੇ ਜੀ।
ਕਿੰਨੀ ਕੁ ਅਮਾਉਂਟ ਹੈ ਜਿਹੜੀ ਤੁਸੀਂ
ਅਮਾਉਂਟ ਤਾਂ ਕਰੋੜਾਂ 'ਚ ਹੈ ਜੀ। ਜਿਵੇਂ ਕਿ ਪੰਦਰਾਂ ਵਿੱਤ ਕਮਿਸ਼ਨ ਦੇ ਆ, ਟੋਟਲ ਗ੍ਰਾਂਟ ਆਈ ਨਾਭੇ ਨੂੰ ਚੁਤਾਲੀ ਕਰੋੜ ਤੇ ਛੱਤੀ ਕਰੋੜ ਪੈਂਡਿੰਗ ਆ।
ਓਕੇ।
ਹਾਂ।
ਟੋਟਲ ਚੁਤਾਲੀ ਕਰੋੜ ਗ੍ਰਾਂਟ ਆਈ ਹੈ?
ਹਾਂ।
ਨਾਭੇ ਨੂੰ ਛੱਤੀ ਕਰੋੜ ਪੈਂਡਿੰਗ ਆ।
ਹਾਂ।
ਜਿਹੜੀ ਯੂਸੀ ਲੈਣੀ ਹੈ ਤੁਸੀਂ ਛੱਤੀ ਕਰੋੜ ਦੀ ਨਹੀਂ ਮਿਲ ਰਹੀ।
ਹਾਂ, ਚਾਰ ਕਰੋੜ ਜਿਹੜਾ ਹੈਗਾ ਈਓ ਨਾਭਾ ਵੱਲ ਪੈਂਡਿੰਗ ਹੈ।
ਬਹੁਤ ਵੱਡਾ ਸਵਾਲੀਆ ਨਿਸ਼ਾਨ ਜਿਹੜਾ ਜੀ ਉਹ ਇੱਥੋਂ ਪੈਦਾ ਹੁੰਦਾ ਕਿ ਚਾਰ ਕਰੋੜ ਰੁਪਇਆ ਦੋ ਹਜ਼ਾਰ ਬਾਈ, ਤੇਈ, ਚੌਵੀ, ਪੱਚੀ ਇਹਦੇ ਦਰਮਿਆਨ ਜਿਹਦੇ ਇਹ ਸੌਰੀ ਚੁਤਾਲੀ ਕਰੋੜ ਚੁਤਾਲੀ ਕਰੋੜ ਰੁਪਈਆ ਕਿੱਥੇ ਲੱਗਿਆ ਜੀ? ਉਹਦੇ ਵਿੱਚੋਂ ਛੱਤੀ ਕਰੋੜ ਦਾ ਹਿਸਾਬ ਕਿਤਾਬ ਦੇਣਾ ਹੀ ਬਾਕੀ ਹੈ ਜੀ। ਉਹਦਾ ਕੋਈ ਬਿੱਲ ਹੀ ਹੈ ਨਹੀਂ, ਜਿਹਨੂੰ ਆਪਾਂ ਜੂਸੀ ਕਹਿ ਦਿੰਦੇ ਹਾਂ ਜੀ। ਤੁਸੀਂ ਪੈਸਾ ਕਿੱਥੇ ਲਾਇਆ, ਉਹਦਾ ਬਿੱਲ ਤਾਂ ਦਿਓ ਨਾ, ਰਿਕਾਰਡ ਦੇ ਵਿੱਚ ਦੱਸੋ ਤੁਸੀਂ। ਤੇ ਇਹਦੇ ਨਾਲ ਹੀ ਜਿਹੜਾ ਪੰਦਰਾਂ ਚੌਦ੍ਹਵਾਂ ਵਿੱਤ ਕਮਿਸ਼ਨ ਆ, ਉਹਦੇ ਵਿੱਚੋਂ ਤੀਹ ਕਰੋੜ ਉਨੱਤੀ ਲੱਖ ਰੁਪਈਆ ਜਿਹੜਾ ਜੀ, ਉਹਦੇ ਵਿੱਚੋਂ ਛੇ ਕਰੋੜ ਸੱਠ ਲੱਖ ਰੁਪਈਏ ਦੀ ਜੂਸੀ ਪੈਂਡਿੰਗ ਨੇ ਜੀ। ਤੇ ਇੱਕ ਵਿਵੇਕੀ ਗ੍ਰਾਂਟ ਹੁੰਦੀ ਹੈ, ਜਿਹਨੇ ਤੁਸੀਂ ਨਾਭੇ ਦੇ ਗੇਟ ਦੇਖ ਰਹੇ ਹੋ ਬਣੇ ਹੋਏ ਜੀ, ਇਹ ਵਿਵੇਕੀ ਗ੍ਰਾਂਟ ਚੋਂ ਲਾਏ ਨੇ ਜੀ। ਇਹਦੇ ਵਿੱਚੋਂ ਚਾਰ ਕਰੋੜ ਦੇ ਜੂਸੀ ਹੈ ਹੀ ਨਹੀਂ ਜੀ।
ਪਤਾ ਹੀ ਨਹੀਂ ਕਿ ਕਿਹੜੀ ਸੰਸਥਾ ਦਾ ਦਰਵਾਜ਼ਾ ਇਹ ਬਣਿਆ ਹੋਇਆ, ਅਕਾਊਂਟ ਕਿਹਦਾ ਸੀਗਾ, ਪੈਸਾ ਕਿੱਥੋਂ ਆਇਆ, ਕਿੱਧਰ ਨੂੰ ਗਿਆ ਜੀ, ਉਹ ਖੁਰਦ-ਬੁਰਦ ਦਾ ਸਾਰਾ ਕੁਛ ਜੀ ਉਹ ਉਸ ਬੁਲਾਏ ਹੋਏ ਨੇ ਤੇ ਉਹਦਾ ਕੋਈ ਰਿਕਾਰਡ ਨਹੀਂ ਹੈ। ਬਹੁਤ ਗੰਭੀਰ ਗੱਲਬਾਤ ਹੈ ਜੀ। ਡੀਸੀ ਪਟਿਆਲਾ ਨਾਲ ਗੱਲ ਹੋਈ ਹੈ ਔਰ ਮੇਰੀ ਅਮਨ ਅਰੋੜਾ ਜੀ ਨਾਲ ਉਹਨਾਂ ਵੀ ਗੱਲ ਹੋਈ ਹੈ, ਮੈਂ ਦੱਸੀ ਉਹਨਾਂ ਨੂੰ ਸਾਰੀ ਗੱਲਬਾਤ ਬਹੁਤ। ਤੇ ਹੁਣ ਇਹਨਾਂ ਨੇ ਕਿਹਾ ਕਿ ਸਾਨੂੰ ਜੀ ਤੁਸੀਂ ਇੱਕ ਹਫਤੇ ਦਾ ਟਾਈਮ ਦੇ ਦਿਓ, ਅਸੀਂ ਸਾਰਾ ਅਪਡੇਟ ਕਰਕੇ ਤੁਹਾਨੂੰ ਦਵਾਂਗੇ। ਅਗਰ ਇੱਕ ਹਫਤੇ ਬਾਅਦ ਨਹੀਂ ਹੁੰਦਾ ਜੀ ਤਾਂ ਫਿਰ ਇਹਨਾਂ ਤੇ ਸਸਪੈਂਡ ਨਹੀਂ ਜੀ, ਡਿਸਮਿਸ ਕਰਾਂਗੇ ਅਸੀਂ ਜੀ। ਠੀਕ ਹੈ ਜੀ, ਬਹੁਤ ਗੰਭੀਰ ਮਾਮਲਾ ਜੀ ਇਹ।
ਕਿੰਨੇ ਸੈਕਟਰ ਨੇ
ਇਹ ਇਹ ਸੈਕਟਰੀ ਤਕਰੀਬਨ ਚਾਰ ਪੰਜ ਨੇ ਜੀ, ਚਾਰ ਪੰਜ ਸੈਕਟਰੀ ਨੇ ਜਿਨ੍ਹਾਂ ਦਾ ਕਰਤਾ ਜੀ, ਤਾਂ ਉਹਦਾ ਉਹਦਾ ਤੁਹਾਨੂੰ ਉਹਦਾ ਜੂਸੀ ਤਾਂ ਦੇਣਾ ਪੈਣਾ ਨਾ ਜੀ, ਤੁਹਾਨੂੰ ਉਹਦਾ ਬਿੱਲ ਤਾਂ ਦੇਣੇ ਪੈਣੇ ਨੇ ਨਾ ਜੀ। ਡੀਸੀ ਪਟਿਆਲਾ ਨੇ ਵੀ ਇਹੀ ਗੱਲ ਕਹੀ ਹੈ ਕਿ ਇਹਨਾਂ ਨੂੰ ਬਾਰ-ਬਾਰ ਇਹਨਾਂ ਨੂੰ ਰਿਮਾਈਂਡ ਕਰਾ ਰਹੇ, ਨਹੀਂ ਕਰ ਰਹੇ। ਅਗਰ ਇਹ ਨਹੀਂ ਕਰਦੇ ਤਾਂ ਫਿਰ ਇਨਕੁਆਇਰੀ ਹੋਊਗੀ ਜੀ ਕਿ ਪੈਸਾ ਕਿੱਥੇ ਖੁਰਦ-ਬੁਰਦ ਹੋਇਆ, ਕੌਣ ਕੌਣ ਇਨਵੋਲਵ ਨੇ ਉਹਦੇ ਵਿੱਚ ਜੀ।